ਟਰਾਂਸਪੋਰਟ ਮਾਫੀਆ ਬੰਦ ਕਰੋ, ਬੰਦ ਕਰੋ, ਬੰਦ ਕਰੋ। ਟਰਾਂਸਪੋਰਟ ਮਾਫੀਆ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਨਹੀਂ ਚੱਲੇਗੀ। ਕੋਈ ਵਾਰਾਂ ਪਿੱਛੋਂ ਕੋਈ ਸਵਾਰੀ ਆ ਜਾਂਦੀ ਆ ਕਿ ਅਸੀਂ ਯਾਰ ਯੂਪੀ ਦੇ ਵਿੱਚ ਜਾਣਾ, ਆਪਾਂ ਨੂੰ ਵੀ ਪਤਾ ਵੀ ਕਈ ਸਟੇਟਾਂ ਤੋਂ ਬੱਸਾਂ ਨਹੀਂ ਚੱਲਦੀਆਂ, ਤੇ ਉਹਨੂੰ ਕੰਡਕਟਰ ਨੇ ਬਿਠਾ ਕੇ ਲਿਆਂਦਾ ਵੀ ਲੁਧਿਆਣੇ ਤੋਂ ਤੁਹਾਨੂੰ ਬੱਸ ਮਿਲ ਜੂਗੀ, ਤੁਸੀਂ ਲੁਧਿਆਣੇ ਆ ਜਾਓ। ਜਦੋਂ ਉਹ ਬੱਸ ਸਟੈਂਡ ਦੇ ਵਿੱਚ ਆਇਆ ਤੇ ਬੱਸ ਨਹੀਂ ਸੀ ਹੈਗੀ ਲੁਧਿਆਣੇ ਦੀ, ਤੇ ਉਹਨੇ ਬਾਹਰ ਉਹਨੂੰ ਕਹਿ ਦਿੱਤਾ ਕਿ ਕੋਈ ਨਾ ਕੋਈ ਜਿਹੜੀ ਬਾਹਰੋਂ ਸਾਧਨ ਦਾ ਜਾਂ ਰੇਲਵੇ ਸਟੇਸ਼ਨ ਤੋਂ ਆਟੋ ਲੈ ਕੇ ਚਲੇ ਜਾਓ, ਉੱਥੋਂ ਤੁਹਾਨੂੰ ਜਿਹੜੀ ਸਿੱਧੀ ਸਰਵਿਸ ਮਿਲ ਜੂਗੀ। ਪਰ ਜਿਹੜੇ ਬਾਹਰ ਪ੍ਰਾਈਵੇਟ ਕਰਿੰਦੇ ਖੜੇ ਹੁੰਦੇ ਟਰਾਂਸਪੋਰਟ ਮਾਫੀਏ ਦੇ, ਉਹਨਾਂ ਨੇ ਉਹਨੂੰ ਰੋਕ ਕੇ ਕਿਹਾ ਵੀ ਇਹ ਅਸੀਂ ਸਵਾਰੀਆਂ ਲੈ ਕੇ ਜਾਣੀਆਂ, ਕਿਉਂਕਿ ਉਹ ਮਨਮਰਜ਼ੀ ਦਾ ਪੈਸਾ ਲੈਂਦੇ ਆ ਔਰ ਪ੍ਰਾਈਵੇਟ ਬੱਸਾਂ ਤੇ ਲੈ ਕੇ ਜਾਂਦੇ ਆ। ਤੇ ਉਹਨੇ ਕਿਹਾ ਵੀ ਮੈਂ ਇਹਨਾਂ ਨੂੰ ਰੇਲਵੇ ਦਾ ਜਾਂ ਕੋਈ ਉਹੋ ਜਿਹੀ ਬੱਸ ਜਿਹੜੀ ਹੈ ਸਿੱਧੀ ਜਾਊਗੀ ਉੱਥੇ ਬਿਠਾਉਣਾ ਵਾ। ਪਰ ਉਹਨਾਂ ਨਾਲ ਬਹਿਸਬਾਜ਼ੀ ਹੋਈ ਤੇ ਉਹਨਾਂ ਨੇ ਅੱਠ ਦਸ ਬੰਦਿਆਂ ਨੇ ਜਿਹੜਾ ਰਲ ਕੇ ਸਾਡੇ ਕੰਡਕਟਰ ਸਾਥੀ ਦੀ ਕੁੱਟਮਾਰ ਕੀਤੀ ਆ, ਜਿਹੜਾ ਅਸੀਂ ਤੁਰੰਤ ਜਿਹੜਾ ਮਾਮਲਾ ਪੁਲਿਸ ਦੇ ਧਿਆਨ 'ਚ ਲਿਆਂਦਾ ਚੌਂਕੀ ਦੇ 'ਚ, ਜਿਹਦੇ ਦੌਰਾਨ ਸਾਡਾ ਟਾਈਮ ਵੀ ਮਿਸ ਹੋਇਆ। ਰਾਤ ਹੀ ਅਸੀਂ ਐਮ ਆਰ ਐਲ ਕਟਾ ਕੇ ਬਕਾਇਦਾ ਜਿਹੜੀ ਮੈਡੀਕਲ ਕਰਵਾ ਕੇ ਤੇ ਪੁਲਿਸ ਨੂੰ ਦੇ ਦਿੱਤਾ ਸੀ ਵੀ ਇੱਥੇ ਕਾਰਵਾਈ ਕੀਤੀ ਜਾਵੇ। ਤਿੰਨ ਵਾਰਾਂ ਜਾਣ ਦੇ ਬਾਵਜੂਦ ਜਿਹੜੀ ਪ੍ਰਸ਼ਾਸਨ ਦੀ ਆ ਉਹ ਕਾਰਵਾਈ ਬਹੁਤ ਢਿੱਲੀ ਸੀਗੀ, ਜਿਹਦੇ ਰੋਸ ਦੇ ਵਿੱਚ ਅਸੀਂ ਬੱਸ ਸਟੈਂਡ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ। ਸਾਡੇ ਪ੍ਰਸ਼ਾਸਨ ਦੀ ਇਹ ਜਿਹੜੀ ਢਿੱਲੀ ਕਾਰਵਾਈ ਆ, ਕਿਉਂਕਿ ਜੇ ਮਾਫੀਆ ਨੂੰ ਪਹਿਲਾਂ ਤੋਂ ਨੱਥ ਪਾਈ ਹੁੰਦੀ ਤੇ ਸ਼ਾਇਦ ਇਹ ਮਸਲਾ ਇਹੋ ਜਿਹਾ ਸਾਹਮਣੇ ਨਾ ਆਉਂਦਾ। ਬਿਲਕੁਲ ਸਾਡੀਆਂ ਪੰਜਾਬ ਰੋਡਵੇਜ ਪਨਬੱਸ ਪੀਆਰਟੀਸੀ ਦੀਆਂ ਬੱਸਾਂ ਜਿਹੜੀਆਂ ਵੱਖ-ਵੱਖ ਸੂਬਿਆਂ ਨੂੰ ਵੀ ਚੱਲਦੀਆਂ ਤੇ ਵੱਖ-ਵੱਖ ਸ਼ਹਿਰਾਂ ਨੂੰ ਵੀ ਚੱਲਦੀਆਂ, ਉਹ ਲਗਾਤਾਰ ਆਪਣੀ ਵੱਖ-ਵੱਖ ਸਟੇਸ਼ਨਾਂ ਤੋਂ ਸਰਵਿਸ ਦਿੰਦੀਆਂ ਆ ਰਹੀਆਂ। ਸੋ ਕੱਲ੍ਹ ਦੀ ਗੱਲ ਹੈ ਕਿ ਸਾਡੀ ਫਿਰੋਜ਼ਪੁਰ ਡਿਪੂ ਦੀ ਬੱਸ ਜਿਹੜੀ ਫਾਜ਼ਿਲਕਾ ਤੋਂ ਚੰਡੀਗੜ੍ਹ ਜਾ ਰਹੀ ਸੀ, ਜਿਹਦਾ ਲੁਧਿਆਣੇ ਤੋਂ ਲਾਸਟ ਟਾਈਮ ਬਣਦਾ ਵਾ, ਉਹ ਜਦੋਂ ਲੁਧਿਆਣੇ ਆਈ ਆ, ਕੋਈ ਵਾਰਾਂ ਪਿੱਛੋਂ ਕੋਈ ਸਵਾਰੀ ਆ ਜਾਂਦੀ ਆ ਕਿ ਅਸੀਂ ਯਾਰ ਯੂਪੀ ਦੇ ਵਿੱਚ ਜਾਣਾ, ਆਪਾਂ ਨੂੰ ਵੀ ਪਤਾ ਵੀ ਕਈ ਸਟੇਟਾਂ ਤੋਂ ਬੱਸਾਂ ਨਹੀਂ ਚੱਲਦੀਆਂ, ਤੇ ਉਹਨੂੰ ਕੰਡਕਟਰ ਨੇ ਬਿਠਾ ਕੇ ਲਿਆਂਦਾ ਵੀ ਲੁਧਿਆਣੇ ਤੋਂ ਤੁਹਾਨੂੰ ਬੱਸ ਮਿਲ ਜੂਗੀ, ਤੁਸੀਂ ਲੁਧਿਆਣੇ ਆ ਜਾਓ। ਜਦੋਂ ਉਹ ਬੱਸ ਸਟੈਂਡ ਦੇ ਵਿੱਚ ਆਇਆ ਤੇ ਬੱਸ ਨਹੀਂ ਸੀ ਹੈਗੀ ਲੁਧਿਆਣੇ ਦੀ, ਤੇ ਉਹਨੇ ਬਾਹਰ ਉਹਨੂੰ ਕਹਿ ਦਿੱਤਾ ਕਿ ਕੋਈ ਨਾ ਕੋਈ ਜਿਹੜੀ ਬਾਹਰੋਂ ਸਾਧਨ ਦਾ ਜਾਂ ਰੇਲਵੇ ਸਟੇਸ਼ਨ ਤੋਂ ਆਟੋ ਲੈ ਕੇ ਚਲੇ ਜਾਓ, ਉੱਥੋਂ ਤੁਹਾਨੂੰ ਜਿਹੜੀ ਸਿੱਧੀ ਸਰਵਿਸ ਮਿਲ ਜੂਗੀ। ਪਰ ਜਿਹੜੇ ਬਾਹਰ ਪ੍ਰਾਈਵੇਟ ਕਰਿੰਦੇ ਖੜੇ ਹੁੰਦੇ ਟਰਾਂਸਪੋਰਟ ਮਾਫੀਏ ਦੇ, ਉਹਨਾਂ ਨੇ ਉਹਨੂੰ ਰੋਕ ਕੇ ਕਿਹਾ ਵੀ ਇਹ ਅਸੀਂ ਸਵਾਰੀਆਂ ਲੈ ਕੇ ਜਾਣੀਆਂ, ਕਿਉਂਕਿ ਉਹ ਮਨਮਰਜ਼ੀ ਦਾ ਪੈਸਾ ਲੈਂਦੇ ਆ ਔਰ ਪ੍ਰਾਈਵੇਟ ਬੱਸਾਂ ਤੇ ਲੈ ਕੇ ਜਾਂਦੇ ਆ। ਤੇ ਉਹਨੇ ਕਿਹਾ ਵੀ ਮੈਂ ਇਹਨਾਂ ਨੂੰ ਰੇਲਵੇ ਦਾ ਜਾਂ ਕੋਈ ਉਹੋ ਜਿਹੀ ਬੱਸ ਜਿਹੜੀ ਹੈ ਸਿੱਧੀ ਜਾਊਗੀ ਉੱਥੇ ਬਿਠਾਉਣਾ ਵਾ। ਪਰ ਉਹਨਾਂ ਨਾਲ ਬਹਿਸਬਾਜ਼ੀ ਹੋਈ ਤੇ ਉਹਨਾਂ ਨੇ ਅੱਠ ਦਸ ਬੰਦਿਆਂ ਨੇ ਜਿਹੜਾ ਰਲ ਕੇ ਸਾਡੇ ਕੰਡਕਟਰ ਸਾਥੀ ਦੀ ਕੁੱਟਮਾਰ ਕੀਤੀ ਆ, ਜਿਹੜਾ ਅਸੀਂ ਤੁਰੰਤ ਜਿਹੜਾ ਮਾਮਲਾ ਪੁਲਿਸ ਦੇ ਧਿਆਨ 'ਚ ਲਿਆਂਦਾ ਚੌਂਕੀ ਦੇ 'ਚ, ਜਿਹਦੇ ਦੌਰਾਨ ਸਾਡਾ ਟਾਈਮ ਵੀ ਮਿਸ ਹੋਇਆ। ਰਾਤ ਹੀ ਅਸੀਂ ਐਮ ਆਰ ਐਲ ਕਟਾ ਕੇ ਬਕਾਇਦਾ ਜਿਹੜੀ ਮੈਡੀਕਲ ਕਰਵਾ ਕੇ ਤੇ ਪੁਲਿਸ ਨੂੰ ਦੇ ਦਿੱਤਾ ਸੀ ਵੀ ਇੱਥੇ ਕਾਰਵਾਈ ਕੀਤੀ ਜਾਵੇ। ਪਰ ਉਹਨਾਂ ਨੇ ਸਵੇਰ ਦਾ ਭਰੋਸਾ ਦਿੱਤਾ ਸੀ ਕਿ ਸਵੇਰੇ ਤੜਕੇ ਪਹਿਲੇ ਟਾਈਮ ਕਾਰਵਾਈ ਕਰ ਦਾਂਗੇ। ਪਰ ਉਸ ਤੋਂ ਬਾਅਦ ਲਗਾਤਾਰ ਅਸੀਂ ਜਥੇਬੰਦੀ ਵੱਲੋਂ ਵੀ, ਆਪਣੀ ਮੈਨੇਜਮੈਂਟ ਵੱਲੋਂ ਵੀ ਗਏ ਆ ਕਿ ਇੱਥੇ ਜਿਹੜੀ ਕਾਰਵਾਈ ਕੀਤੀ ਜਾਵੇ। ਤਿੰਨ ਵਾਰਾਂ ਜਾਣ ਦੇ ਬਾਵਜੂਦ ਜਿਹੜੀ ਪ੍ਰਸ਼ਾਸਨ ਦੀ ਆ ਉਹ ਕਾਰਵਾਈ ਬਹੁਤ ਢਿੱਲੀ ਸੀਗੀ, ਜਿਹਦੇ ਰੋਸ ਦੇ ਵਿੱਚ ਅਸੀਂ ਬੱਸ ਸਟੈਂਡ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ, ਤਾਂ ਪ੍ਰਸ਼ਾਸਨ ਥੋੜ੍ਹਾ ਹਰਕਤ ਦੇ ਵਿੱਚ ਆਇਆ ਤੇ ਹੁਣ ਉਹ ਕਾਰਵਾਈ ਕਰ ਰਿਹਾ, ਉਹਨਾਂ ਨੂੰ ਅਰੈਸਟ ਕੀਤਾ। ਵੇਖੋ, ਬੰਦ ਸਾਡਾ ਕਰਨਾ ਕੋਈ ਸ਼ੌਂਕ ਨਹੀਂ, ਲੋਕ ਗਰਮੀ 'ਚ ਖੱਜਲ ਖੁਆਰ ਹੋ ਰਹੇ, ਸਾਡੇ ਮੁਲਾਜ਼ਮ ਵੀ ਖੱਜਲ ਖੁਆਰ ਹੋ ਰਹੇ, ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਪਰ ਅਸੀਂ ਇੱਥੋਂ ਮੈਸੇਜ ਵੀ ਦੇਣਾ ਚਾਹੁੰਦੇ ਆ ਕਿ ਇਹ ਜਿਹੜੀ ਢਿੱਲ ਆ ਜਾਂ ਜਿਹੜੀ ਕਾਰਵਾਈ ਐਵੇਂ ਦੀ ਆ, ਇਹ ਸਾਨੂੰ ਮਜਬੂਰੀ 'ਚ ਕਰਨੀ ਪਈ, ਕਿਉਂਕਿ ਸਾਡੇ ਮੈਨੇਜਮੈਂਟ ਦਾ, ਸਾਡੇ ਪ੍ਰਸ਼ਾਸਨ ਦੀ ਇਹ ਜਿਹੜੀ ਢਿੱਲੀ ਕਾਰਵਾਈ ਆ, ਕਿਉਂਕਿ ਜੇ ਮਾਫੀਆ ਨੂੰ ਪਹਿਲਾਂ ਤੋਂ ਨੱਥ ਪਾਈ ਹੁੰਦੀ ਤੇ ਸ਼ਾਇਦ ਇਹ ਮਸਲਾ ਇਹੋ ਜਿਹਾ ਸਾਹਮਣੇ ਨਾ ਆਉਂਦਾ ਤੇ ਸਾਨੂੰ ਇਹ ਬੰਦ ਕਰਨਾ ਹੀ ਨਾ ਪੈਂਦਾ। ਹੁਣ ਜਿੰਨਾ ਚਿਰ ਤੱਕ ਪ੍ਰਸ਼ਾਸਨ ਜਿਹੜੀ ਉਹਨਾਂ ਤੇ ਸਖਤ ਕਾਰਵਾਈ ਨਹੀਂ ਕਰ ਦਿੰਦਾ ਤੇ ਓਨਾ ਚਿਰ ਜਿਹੜਾ ਬੰਦ ਰਹੂਗਾ। ਜੇਕਰ ਜਲਦੀ ਤੋਂ ਜਲਦੀ ਕਾਰਵਾਈ ਕਰ ਦੇਣਗੇ ਤੇ ਉਦੋਂ ਹੀ ਅਸੀਂ ਇਹ ਪੋਸਟਪੋਨ ਕਰਕੇ ਤੇ ਜਿਹੜੀ ਸਰਵਿਸ ਆ ਉਹ ਚਲਾ ਦਾਂਗੇ। ਬਿਲਕੁਲ ਲੋਕਾਂ ਨੂੰ ਤਕਲੀਫ ਹੁੰਦੀ ਆ। ਅਸੀਂ ਲੋਕਾਂ ਨੂੰ ਪਹਿਲਾਂ ਸਪੀਕਰ ਤੇ ਵੀ ਦੱਸ ਚੁੱਕੇ ਹਾਂ ਵੀ ਆਹ ਮੁਸ਼ਕਲਾਂ ਨੇ, ਤੁਹਾਡੀਆਂ ਵੀ ਸਾਡੇ ਨਾਲ ਹੀ ਜੁੜਦੀਆਂ ਮੁਸ਼ਕਲਾਂ। ਅਸੀਂ ਵੀ ਗਰਮੀ ਦੇ ਵਿੱਚ ਖੜ੍ਹੇ ਹਾਂ, ਬੱਸਾਂ ਬੰਦ ਨੇ, ਸਾਡਾ ਵੀ ਨੁਕਸਾਨ ਹੁੰਦਾ, ਵਿਭਾਗ ਦਾ ਵੀ ਹੁੰਦਾ, ਪਰ ਕਿਤੇ ਨਾ ਕਿਤੇ ਜੇ ਇਸ ਮਾਫੀਏ ਨੂੰ ਜਾਂ ਇਹਨਾਂ ਕਰਿੰਦਿਆਂ ਨੂੰ ਨੱਥ ਨਾ ਪਾਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਵੀ, ਅਸੀਂ ਰਾਤ ਨੂੰ ਵੇਖਦੇ ਹਾਂ ਕਈ ਸ਼ਿਕਾਇਤਾਂ ਲੈ ਕੇ ਆਉਂਦੇ ਚੌਂਕੀ 'ਚ, ਸਾਡੇ ਵਿਭਾਗ 'ਚ ਆਉਂਦੇ ਆ ਵੀ ਉਹਨਾਂ ਨਾਲ ਕੁੱਟਮਾਰ ਕਰਦੇ ਨੇ। ਜਦੋਂ ਵੀ ਕੋਈ ਬਾਹਰ ਨਿਕਲਦਾ ਤੇ ਉਹਨੂੰ ਬਾਹਾਂ ਤੋਂ ਫੜ ਕੇ ਖਿੱਚ ਕੇ ਲੈ ਜਾਂਦੇ। ਕਦੀ ਤੁਸੀਂ ਰਾਤ ਨੂੰ ਆ ਕੇ ਵੇਖਿਓ ਨੌ ਦਸ ਵਜੇ ਤੋਂ ਬਾਅਦ। ਸੋ ਇਹਦੇ 'ਚ ਜਿਹੜੀ ਘਾਟ ਆ, ਅਸੀਂ ਮੰਨਦੇ ਹਾਂ ਕਿ ਸਾਡੇ ਵਿਭਾਗ ਦੀ ਵੀ ਆ ਤੇ ਸਾਡੇ ਪ੍ਰਸ਼ਾਸਨ ਦੀ ਵੀ ਆ, ਵੀ ਦੋਨਾਂ ਦੀ ਘਾਟ ਕਾਰਨ ਇਹ ਜਿਹੜਾ ਮਾਫੀਆ ਉਹ ਹੱਦ ਤੋਂ ਵੱਧਦਾ ਜਾ ਰਿਹਾ।
ਸਰ, ਕਿਹੜੀ ਕਿਹੜੀ ਕੰਪਨੀ ਸੀਗੀ ਜਿਨ੍ਹਾਂ ਨੇ ਜਿਹਦੇ ਨਾਲ ਇਹ ਲੜਾਈ ਝਗੜਾ ਹੋਇਆ ਜੀ?
ਇਹ ਪਤਾ ਲੱਗਾ ਕਿ ਕਲਾਸਿਕ ਦੀ ਆ, ਉਹਦੇ ਮੁੰਡੇ ਦੇ ਦੱਸਣ ਦੇ ਬਾਵਜੂਦ ਆ, ਬਾਕੀ ਕਲੀਅਰ ਉਸ ਸਾਥੀ ਤੋਂ। ਅਸੀਂ ਮੰਗ ਕਰਦੇ ਹਾਂ ਕਿ ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਕੋਈ ਵੀ ਜਿਹੜਾ ਕਰਿੰਦਾ ਵਾ ਉਹ ਬੱਸ ਸਟੈਂਡ ਦੇ ਨੇੜੇ ਤੇੜੇ ਫੜ ਕੇ ਨਾ, ਕਿਉਂਕਿ ਜਦੋਂ ਉਹਨੂੰ ਫੜ ਲਿਆ ਉਦੋਂ ਉਹ ਕਹਿੰਦਾ ਕਿ ਮੈਂ ਤੇ ਇੱਕ ਆਟੋ ਵਾਲਾ ਸੀਗਾ, ਠੀਕ ਹੈ ਨਾ। ਉਹਦੇ ਨਾਲ ਸਾਰਿਆਂ 'ਚ ਹੀ ਮੈਸੇਜ ਮਾੜਾ ਜਾਂਦਾ। ਆਟੋ ਵਾਲੇ ਵੀ ਇੱਕ ਟਰਾਂਸਪੋਰਟ ਨਾਲ ਜੁੜੇ ਆ ਔਰ ਸਾਡੀਆਂ ਉਹਨਾਂ ਨੇ ਵਿਭਾਗ ਨਾਲ ਸਾਂਝ ਆ, ਕਿਉਂਕਿ ਜਦੋਂ ਵੀ ਅਸੀਂ ਕਿਤੇ ਸਵਾਰੀ ਉਤਾਰਦੇ ਆ ਘਰ ਘਰ ਉਹਨਾਂ ਨੂੰ ਪਹੁੰਚਾਉਣ ਤੱਕ ਕੰਮ ਕਰਦੇ ਆ। ਕਿਤੇ ਨਾ ਕਿਤੇ ਇਹੋ ਜਿਹੀ ਜਿਹੜੀ ਜਿਹੜੇ ਕੋਈ ਸ਼ਰਾਰਤੀ ਅਨਸਰ ਆ ਉਹ ਨਫ਼ਰਤ ਪੈਦਾ ਕਰਕੇ ਕਿਤੇ ਨਾ ਕਿਤੇ ਇਹੋ ਜਿਹੀਆਂ ਜਿਹੜੇ ਮਾਹੌਲ ਖਰਾਬ ਕਰਦੇ ਆ। ਸੋ ਇਹਨਾਂ ਨੂੰ ਨੱਥ ਪਾਈ ਜਾਵੇ, ਪ੍ਰਸ਼ਾਸਨ ਦੀ ਇਹ ਮੁੱਢਲੀ ਜ਼ਿੰਮੇਵਾਰੀ ਬਣਦੀ।
ਆਪਣੇ ਨਾਲ ਨਾ ਫਿਰੋਜ਼ਪੁਰ ਤੋਂ ਬਰੇਲੀ ਦੀਆਂ ਸਵਾਰੀਆਂ ਬੈਠੀਆਂ ਸੀ, ਵਿਚਾਰੇ ਪਰਦੇਸੀ ਬੰਦੇ ਸੀ। ਉਹ ਕਹਿੰਦੇ ਵੀ ਸਾਨੂੰ ਨਾ ਅੱਗੇ ਲੁਧਿਆਣੇ ਤੋਂ ਅੱਗੇ ਨਾ ਬਰੇਲੀ ਦੀ ਬੱਸ ਪਤਾ ਕਰ ਦੇ। ਅਸੀਂ ਜਦੋਂ ਲੁਧਿਆਣੇ ਪਹੁੰਚੇ, ਲੁਧਿਆਣੇ ਦੇ ਗੇਟ 'ਤੇ ਸਵਾਰੀਆਂ ਉਤਰੀਆਂ। ਜਿਉਂ ਹੀ ਸਵਾਰੀਆਂ ਉਤਰੀਆਂ, ਮੈਂ ਉਤਰਿਆ। ਮੈਂ ਕਿਹਾ ਤੁਹਾਨੂੰ ਪੁੱਛ ਕੇ ਦੱਸ ਦਿੰਦੇ ਹਾਂ, ਪਰ ਵਿਚਾਰੇ ਬੰਦੇ ਉਹਨਾਂ ਨੂੰ ਪਤਾ ਨਹੀਂ ਸੀਗਾ ਕਿ ਤੁਹਾਨੂੰ ਪੁੱਛ ਕੇ ਪਤਾ ਕਰਕੇ ਦੱਸ ਦਿੰਦੇ ਹਾਂ ਵੀ ਕਿਹੜੀ ਗੱਡੀ ਜਾਣੀ ਹੈ। ਇੰਨੇ ਨੂੰ ਉਤਰਦਿਆਂ ਸਾਰ ਹੀ ਉੱਥੇ ਬਾਹਰ ਪ੍ਰਾਈਵੇਟ ਗੱਡੀਆਂ ਲੱਗਦੀਆਂ, ਉਹਨਾਂ ਦੇ ਕਰਿੰਦੇ ਆ ਗਏ। ਉਹ ਹਾਂਜੀ, ਪ੍ਰਾਈਵੇਟ ਬੱਸ ਵਾਲੇ ਉਹ ਮਾੜਾ ਚੰਗਾ ਬੋਲਣ ਲੱਗੇ।
ਪ੍ਰਾਈਵੇਟ ਬੱਸਾਂ ਨੇ।
ਮੈਂ ਕਿਹਾ ਵੀ ਤੁਸੀਂ ਇਹ- ਮਤਲਬ ਇਹਨਾਂ ਨੇ ਪਰਦੇਸੀ ਬੰਦੇ, ਇਹਨਾਂ ਨੇ ਜਾਣਾ ਅੱਗੇ ਆ, ਤੇ ਉਹ ਜ਼ਬਰਦਸਤੀ ਕਰਨ ਲੱਗ ਗਏ। ਉਹ ਇਹਨਾਂ ਨੂੰ ਮੇਰਾ ਬਾਜੂ ਫੜ ਲਿਆ। ਮੈਂ ਕਿਹਾ ਵੀ ਮੇਰਾ ਬਾਜੂ ਨਾ ਪਕੜ। ਉਹ ਸੀਗੇ ਅੱਠ ਦਸ ਜਣੇ, ਉਹਨਾਂ ਨੇ ਮੈਨੂੰ ਇਹਨੂੰ ਫੜ ਕੇ ਕੁੱਟਣਾ ਮਾਰਨਾ ਸ਼ੁਰੂ ਕਰਤਾ। ਮੇਰੇ ਸ ਮਤਲਬ ਕਾਫੀ ਜਣੇ ਸੀਗੇ, ਉਹ ਮੇਰੇ ਸੱਟ ਵੀ ਮਾਰ ਗਏ, ਦੇਖੋ ਤੁਹਾਡੇ ਸਾਹਮਣੇ ਲੱਗੀ ਵੀ ਆਈ, ਤੇ ਮਤਲਬ ਉਹਨਾਂ ਨੇ ਕਾਫੀ ਨੁਕਸਾਨ ਕੀਤਾ ਮੇਰਾ।
ਸਵੇਰ ਤੋਂ ਕੋਈ ਕਾਰਵਾਈ ਨਹੀਂ ਹੋਈ।
ਹਾਂ, ਸੁਬਾਹ ਸੁਬਾਹ ਦੇ ਬੈਠੇ ਆ ਥਾਣੇ, ਰਾਤ ਦੇ ਹੀ ਬੈਠੇ ਆ ਜੀ। ਜਦੋਂ ਸੱਟ ਲੱਗੀ ਉਦੋਂ ਦੇ ਹੀ ਆ ਕੇ ਰਿਪੋਰਟ ਦਰਜ ਕਰਾਈ ਹੈ, ਹਜੇ ਤੱਕ ਕੋਈ ਕਾਰਵਾਈ ਨਹੀਂ।
ਤੇ ਹੁਣ ਰੋਸ਼
ਬਸ ਸਾਨੂੰ ਇਹ ਕਹਿ ਰਹੇ ਬਸ ਅਸੀਂ ਕਰ ਰਹੇ ਹਾਂ ਜੀ, ਅਸੀਂ ਕਰ ਰਹੇ ਹਾਂ ਜੀ।
ਰੋਸ਼ ਵਜੋਂ ਬੱਸ ਸਟੈਂਡ ਬੰਦ ਰੱਖਿਆ।
ਹਾਂਜੀ, ਰੋਸ਼ ਵਜੋਂ ਬੱਸ ਸਟੈਂਡ ਬੰਦ ਕੀਤਾ, ਲੁਧਿਆਣਾ ਡਿਪੂ ਦਾ ਬੱਸ ਸਟੈਂਡ। ਬਸ ਇਹੀ ਮੰਗ ਕਰਦੇ ਆ, ਜਿਹੜਾ ਸਾਡੀ ਜਿਹੜਾ ਸਾਡੇ ਤੇ ਆ ਮਤਲਬ ਸੱਟ ਫੇਟ ਮਾਰੀ ਆ ਜਾਂ ਸਾਡਾ ਕੋਈ ਲੋਸ ਨੁਕਸਾਨ ਹੈ ਜਿਹੜਾ, ਸਾਨੂੰ ਇਨਸਾਫ ਦਿੱਤਾ ਜਾਵੇ।
ਜਿਹੜੀ ਵੀ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅਸੀਂ ਮਹੂ ਜਾਣਾ ਜੀ।
ਤੇ ਬੱਸ ਮਿਲ ਰਹੀ ਹੈ ਹੁਣ?
ਨਹੀਂ ਜੀ, ਬੱਸ ਨਹੀਂ ਮਿਲ ਰਹੀ, ਗਰਮੀ ਤੋਂ ਬਹੁਤ ਜ਼ਿਆਦੀ ਆ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ?
ਬਹੁਤ ਜ਼ਿਆਦੀ ਪਰੇਸ਼ਾਨੀ ਹੈ ਜੀ।
ਕਿੰਨੀ ਕਿੰਨੀ ਦੇਰ ਹੋ ਗਈ ਬੱਸਾਂ
ਕਿੰਨੀ ਦੇਰ ਹੋ ਗਈ?
ਇੱਥੇ ਸਾਨੂੰ ਦੋ ਘੰਟੇ ਹੀ ਹੋ ਚੱਲੇ ਆ ਜੀ ਬੈਠਿਆਂ ਨੂੰ। ਪਹਿਲਾਂ ਅੰਦਰ ਸੀ, ਹੁਣ ਅੰਦਰੋਂ ਕਹਿੰਦੇ ਬਾਹਰ ਜਾਓ ਰੋਡ ਦੇ ਉੱਪਰ, ਪੁਲ ਦੇ ਉੱਪਰ। ਹੁਣ ਉੱਥੇ ਜਾ ਰਹੇ ਹਾਂ।
ਕੀ ਮੰਗ ਕਰਦੇ ਹੋ?
ਮੰਗ ਇਹ ਆ ਵੀ ਟਾਈਮ ਸਿਰ ਬੱਸਾਂ ਚੱਲਣੀਆਂ ਚਾਹੀਦੀਆਂ ਜੀ, ਗਰਮੀ ਦੇ ਹਿਸਾਬ ਨਾਲ, ਤੇ ਗਰਮੀ ਬਹੁਤ ਪੈ ਰਹੀ ਆ।
ਪੁਲ ਤੇ ਕਿਉਂ ਭੇਜ ਰਹੇ ਹੋ ਤੁਹਾਨੂੰ? ਪੁਲ ਤੇ
ਇਹ ਬੱਸਾਂ ਬਾਹਰ ਮਿਲਦੀਆਂ ਪਈਆਂ ਜੀ, ਉਹ ਕਹਿੰਦੇ।
ਤੁਹਾਨੂੰ ਪੱਕਾ ਪਤਾ ਵੀ ਬੱਸ ਮਿਲ ਜੂਗੀ ਤੁਹਾਨੂੰ?
ਕੋਈ ਪਤਾ ਨਹੀਂ ਗਾ ਜੀ, ਉੱਥੇ ਜਾ ਕੇ ਪਤਾ ਲੱਗੂਗਾ ਜੀ।
ਸਟੈਂਡ ਬੰਦ ਰੱਖਿਆ ਉਹਨਾਂ ਨੇ?
ਬੱਸ ਸਟੈਂਡ ਬੰਦ ਆ ਜੀ।
ਅਸੀਂ ਅਹਿਮਦਗੜ੍ਹ ਜਾ ਰਹੇ ਹਾਂ।
ਤੇ ਬੱਸ ਮਿਲ ਰਹੀ ਹੈ ਹੁਣ?
ਨਹੀਂ ਮਿਲਣੀ।
ਕਿੰਨੀ ਦੇਰ ਤੋਂ ਪਰੇਸ਼ਾਨ ਹੋ ਰਹੇ ਹੋ?
ਅਸੀਂ ਘੰਟਾ ਬੈਠਾ ਹੋਇਆ।
ਕੀ ਬੱਸ ਸਟੈਂਡ ਨੇ ਬੰਦ ਰੱਖਿਆ?
ਇਹਨਾਂ ਨੇ ਬੰਦ ਕਰ ਰੱਖਿਆ ਵਾ ਬੱਸ ਸਟੈਂਡ, ਕੀ ਵਜ੍ਹਾ ਵਾ?
ਨਹੀਂ ਤੁਸੀਂ
ਇਹ ਹੋਣਾ ਨਹੀਂ ਚਾਹੀਦਾ। ਹੈਰਾਨ ਹੁੰਦੀ ਆ ਸਾਰੀ ਦੁਨੀਆ, ਹੈਰਾਨ ਹੁੰਦੀ ਆ, ਅਸੀਂ ਇਕੱਲੇ ਨਹੀਂ।